ਮੇਰੇ ਤੇ ਤਾਂ ਖਾਸ ਕਰਕੇ ਇੱਕ ਟੈਗ ਲੱਗ ਜਾਂਦਾ, ਕੱਟੜਵਾਦੀਆਂ ਦੀ ਬੇਟੀ ਹੈ। ਮੈਂ ਇੱਕ ਛੋਟੀ ਜਿਹੀ ਟੂਕ ਆਪ ਜੀ ਨਾਲ ਸਾਂਝੀ ਕਰਕੇ ਸਮਾਪਤੀ ਕਰ ਦੇਣੀ ਕਿ ਮੇਰੇ ਪਿਤਾ ਜੀ ਜਦੋਂ Gurdaspur_Jail ਦੇ ਵਿੱਚ ਨਜ਼ਰਬੰਦ ਸੀਗੇ, ਝੂਠੇ ਕੇਸ ਉਹਨਾਂ ਤੇ ਪਾਏ ਗਏ, ਫੜ ਲਿਆ, ਗ੍ਰਿਫਤਾਰ ਕਰ ਲਿਆ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਅਗਲੇ ਦਿਨ ਹੀ ਉਹਨਾਂ ਦੀ ਰਿਹਾਈ ਦੇ ਰੋਸ ਵਜੋਂ ਧਰਮ ਯੁੱਧ ਮੋਰਚੇ ਦਾ ਐਲਾਨ ਕਰ ਦਿੱਤਾ। ਬਾਅਦ ਵਿੱਚ ਅਕਾਲੀਆਂ ਦੇ ਮੋਰਚੇ ਦੇ ਨਾਲ ਉਹ ਕੋਲੈਬੋਰੇਸ਼ਨ ਹੋਈ, ਡਿਕਟੇਟਰ ਲਾਇਆ ਲੌਂਗੋਵਾਲ ਸਾਹਿਬ ਨੂੰ, ਪਰ ਅਸਲ ਦੇ ਵਿੱਚ ਮਹਾਂਪੁਰਸ਼ਾਂ ਦੀ ਮਨਸ਼ਾ ਰਿਹਾ ਕਰਾਉਣ ਦੀ ਸੀ। ਜਦੋਂ ਜੇਲ੍ਹ ਵਿੱਚ ਗਏ ਤਾਂ ਉੱਥੇ ਸਵੇਰੇ ਸ਼ਾਮ ਜਿਹੜਾ ਗੁਰੂ ਜਸ ਗਾਉਣਾ ਸੀ ਤਾਂ ਬੜਾ ਛੋਟਾ ਜਿਹਾ ਕਮਰਾ ਸੀ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਵਾਲਾ, ਬਹੁਤ ਹੀ ਛੋਟਾ ਜਿਹਾ, ਉਹ ਵੀ ਖਸਤਾ ਹਾਲਤ ਵਿੱਚ। ਜਦੋਂ ਕਿਤੇ ਮੀਂਹ ਪੈਣਾ ਤੇ ਸਿੰਘਾਂ ਨੇ ਫੜੀ ਫਿਰਨੇ ਪਲਾਸਟਿਕ ਵੀ ਇਹਨੂੰ ਢੱਕੀਏ ਕਿਤੇ ਗੁਰੂ ਸਾਹਿਬ ਜੀ ਦੇ ਸਰੂਪ ਦੇ ਉੱਪਰ ਜਿਹੜਾ ਛਿੱਟੇ ਨਾ ਪੈ ਜਾਣ। ਗੁਰਮਤਾ ਕੀਤਾ ਅੰਦਰ ਸਿੰਘਾਂ ਨੇ, ਕਾਰ ਸੇਵਾ ਲਾ ਲਈ ਔਰ ਆਲੀਸ਼ਾਨ ਗੁਰੂ ਘਰ ਜਿਹੜਾ ਬਣ ਕੇ ਜੇਲ੍ਹ ਦੇ ਵਿੱਚ ਤਿਆਰ ਹੋ ਗਿਆ। ਅੱਜ ਵੀ ਸੁਸ਼ੋਭਿਤ ਹੈ ਗੁਰਦਾਸਪੁਰ, ਕਿਤੇ ਜਾਇਓ, ਦਰਸ਼ਨ ਕਰਕੇ ਆਇਓ। ਪ੍ਰਸ਼ਾਸਨ ਨੇ ਸਿਲ ਵੀ ਲਾਈ ਆ, ਥੋੜੇ ਜਿਹੇ ਉਹਨਾਂ ਨੂੰ ਅੱਖਰ ਟੇਢੇ ਮੇਢੇ ਕਰਕੇ ਲਿਖਣੇ ਪਏ, ਪਰ ਉੱਤੇ ਲਿਖਿਆ ਕਿ ਇੰਨੇ ਸੰਨ ਵਿੱਚ ਨਜ਼ਰਬੰਦ ਸਿੱਖ ਯੋਧਿਆਂ ਨੇ ਇਹਦੀ ਉਸਾਰੀ ਕੀਤੀ ਸੀ। ਜਦੋਂ ਗੁਰਦੁਆਰਾ ਸਾਹਿਬ ਮੁਕੰਮਲ ਤਿਆਰ ਹੋ ਗਿਆ ਤਾਂ ਹਿੰਦੂ ਕੈਦੀ ਉਹ ਵੀ ਆ ਕੇ ਇਕੱਠੇ ਹੋ ਕੇ ਕਹਿੰਦੇ, ਭਾਈ ਸਾਹਿਬ ਤੁਸੀਂ ਤਾਂ ਹੱਲਾ ਮਾਰ ਲਿਆ, ਗੁਰੂ ਸਾਹਿਬ ਜੀ ਦਾ ਜਸ ਗਾਉਣ ਲਈ ਸਵੇਰੇ ਸ਼ਾਮ ਗੁਰੂ ਘਰ ਦੀ ਉਸਾਰੀ ਬੜੀ ਸੁੰਦਰ ਇਮਾਰਤ ਕਰ ਲਈ ਹੈ, ਸਾਡੇ ਤੇ ਵੀ ਕਿਰਪਾ ਕਰ ਦਿਓ, ਅਸੀਂ ਵੀ ਬਹਿ ਕੇ ਆਪਣੀ ਪੂਜਾ ਪਾਠ ਕਰ ਸਕੀਏ, ਸਾਡੀ ਮੰਦਰ ਦੀ ਉਸਾਰੀ ਕਿਸੇ ਨੇ ਨਹੀਂ ਕਰਨੀ। ਕਹਿਣ ਲੱਗੇ ਸਤ ਬਚਨ। ਗੁਰਮਤਾ ਕਰਕੇ ਸਿੰਘਾਂ ਦੇ ਨਾਲ ਤੇ ਹੋਰ ਕਾਰ ਸੇਵਾ ਆਰੰਭ ਕਰਕੇ ਅਗਲੇ ਦਿਨ ਹੀ ਮੰਦਰ ਦਾ ਵੀ ਨੀਂਹ ਪੱਥਰ ਰੱਖ ਦਿੱਤਾ। ਅੱਜ ਜਾ ਕੇ ਦੇਖੋ ਗੁਰਦਾਸਪੁਰ ਦੀ ਜੇਲ੍ਹ ਵਿੱਚ ਜਿੱਥੇ ਸੁੰਦਰ ਗੁਰਦੁਆਰਾ ਹੈ, ਉੱਥੇ ਮੰਦਰ ਵੀ ਹੈ। ਤੇ ਸਾਨੂੰ ਕਹਿੰਦੇ ਫਿਰਕਾ ਪ੍ਰਸਤ ਨੇ। ਇੱਕ ਬੰਨੇ ਸਰਕਾਰ ਝੂਠੇ ਕੇਸ ਪਾ ਰਹੀ ਹੈ ਕਿ ਇਹ ਹਿੰਦੂ ਵਿਰੋਧੀ ਲੋਕ ਨੇ, ਤੇ ਦੂਜੇ ਬੰਨੇ ਜੇਲ੍ਹਾਂ ਵਿੱਚ ਬੈਠੇ ਉਹੀ ਲੀਡਰ ਮੰਦਰ ਦੀ ਉਸਾਰੀ ਕਰ ਰਹੇ ਨੇ। ਸਮਝਣਾ ਚਾਹੀਦਾ ਸਾਨੂੰ ਸਾਧ ਸੰਗਤ ਜੀ, ਇਹਨਾਂ ਗੱਲਾਂ ਦੀ ਸਮਝ ਹੋਣੀ ਚਾਹੀਦੀ ਹੈ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਕੋਲ ਮੁਸਲਮਾਨ ਨਬੀ ਆਗੂ, ਮੁਸਲਮਾਨ ਆਗੂ ਬੈਠ ਕੇ ਵਿਚਾਰਾਂ ਕਰਦੇ ਸਨ ਔਰ ਕਿੰਨਾ ਕਿੰਨਾ ਚਿਰ ਮਹਾਂਪੁਰਸ਼ਾਂ ਦੇ ਕੋਲ ਬੈਠ ਕੇ ਵਿਚਾਰਾਂ ਕਰਕੇ ਬਾਹਰ ਜਾ ਕੇ ਬਿਆਨ ਦਿੰਦੇ ਸਨ ਕਿ ਇਹ ਸੰਤ ਅੱਤਵਾਦੀ ਨਹੀਂ ਹਨ, ਇਹ ਹੱਕਾਂ ਦੀ ਰਾਖੀ ਕਰਨ ਵਾਲੇ ਆਗੂ ਹਨ।